ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਡੇ ਵਾਸਤੇ ਆਪਾਂ ਸਾਹੀਵਾਲ ਵੱਛੀ ਲੈ ਕੇ ਆਏ ਆ, ਦੂਜਾ ਸੂਆ ਸੂਈ ਆ ਇਹ। ਅੱਜ ਆਪਾਂ 23 ਅਗਸਤ ਨੂੰ ਵੀਡੀਓ ਕਵਰ ਕਰ ਰਹੇ ਆ, 23 ਅਗਸਤ 2023, ਸ਼ਾਮ ਨੂੰ ਆਪਣਾ 2 ਵਜੇ ਦਾ ਟਾਈਮ ਆ ਵੀਡੀਓ ਬਣਾਉਣ ਦਾ। ਅੱਜ ਇਹਦੀ ਸਵੇਰ 10 ਕੁ 11 ਵਜੇ ਡਿਲੀਵਰੀ ਹੋਈ ਆ। ਮਗਰ ਇਹਨੇ ਮੇਲ ਕਾਫ ਨੂੰ ਜਨਮ ਦਿੱਤਾ। ਸਾਹੀਵਾਲ ਪਿਓਰ ਆ ਗਈ ਬਰੀਡ ਦੇ ਵਿੱਚ। ਤੁਹਾਨੂੰ ਦਿਖਾ ਦਿੰਦੇ ਆਪਾਂ, ਉਹ ਗੂੰ ਗੂੰ ਕਰਨ ਵਾਲੀ ਨਹੀਂ ਹੈਗੀ ਇਹ। ਦੇਖ ਸਕਦੇ ਹੋ ਮੇਲ ਕਾਫ ਆ ਮਗਰ। ਕਰੈਕਟਰ ਬਹੁਤ ਚੰਗੇ ਨੇ, ਠੰਡੀ ਮਿੱਠੀ ਬਰਫ਼ ਵਰਗੀ ਆ। ਦੇਖ ਸਕਦੇ ਹੋ ਆਪਣਾ ਬੰਦਾ ਆਇਆ, ਇਦਾਂ ਹੀ ਚਾਹੇ ਹੱਥ ਫੇਰ ਕੇ ਨੀਚੇ ਬਹਿ ਜੇ, ਕੋਈ ਚੱਕਰ ਨਹੀਂ ਇਹਨੂੰ, ਕੋਈ ਲੱਤ ਸੜ ਨਹੀਂ ਕਰਨ ਵਾਲੀ ਇਹ। ਬੱਚੇ ਨੂੰ ਦੁੱਧ ਆਪਾਂ ਪਿਆ ਚੁੱਕੇ ਆ, ਬੌਲੀ ਕੱਢੀ ਆ, 4-5 ਕਿਲੋ ਬੌਲੀ ਕੱਢੀ ਆ ਇਹਦੀ। ਦੇਖ ਸਕਦੇ ਹੋ ਦੋਵੇਂ ਪਾਸੇ ਪੂਛ ਚੱਕ ਕੇ ਲੈਂਦੀ ਆ। ਸੂਣ ਤੋਂ ਬਾਅਦ ਕਈ ਸਾਹੀਵਾਲਾਂ ਮੰਨ ਕੇ ਚਲੋ ਕੁੜੱਤਣ ਮਨਾਉਂਦੀਆਂ ਨੇ, ਪਰ ਇਹ ਕਰੈਕਟਰਾਂ ਦੀ ਪੂਰੀ, ਜਿਵੇਂ ਪਹਿਲਾਂ ਆਪਾਂ ਦੱਸਿਆਗਾ, ਤੁਸੀਂ ਦੇਖ ਸਕਦੇ ਹੋ ਜਿਵੇਂ ਮਰਜ਼ੀ ਕੋਈ ਬੱਚਾ ਚੋਈ ਜਾਵੇ, ਹੱਥ ਲਾਈ ਚੱਲੇ, ਪੋਲੀ ਤੇ ਮੋਟੀ ਚਵਾਈ ਨਿਕਲੀ ਆ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਆਪਾਂ ਚਵਾਈ ਵੀ ਧਾਰਾਂ ਮਾਰ ਕੇ ਦਿਖਾਵਾਂਗੇ। ਆ ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਜੇਰ ਦਾ ਬਹੁਤ ਮੇਨ ਕੰਮ ਹੁੰਦਾ, ਜੇਰ ਪ੍ਰੋਪਰ ਪੈ ਚੁੱਕੀ ਆ। 11 ਕੁ ਵਜੇ ਦੀ ਡਿਲੀਵਰੀ ਹੋਈ ਆ। ਤੋਰ ਦੇ ਪੁੱਤ ਬਾਹਰ ਨੂੰ। ਜਿਹੜੇ ਮੇਰੇ ਵੀਰਾਂ ਨੂੰ ਟੌਪ ਦੀ ਸਾਹੀਵਾਲ ਲੈਣ ਦੇ ਚਾਹਵਾਨ ਸੀ, ਉਹਨਾਂ ਲਈ ਸੁਨਹਿਰੀ ਮੌਕਾ ਗਾ। ਥਣ ਬਹੁਤ ਸੋਹਣਾ ਲੱਗਿਆ ਵਾ, ਕੱਲਾ ਕੱਲਾ ਨਿਖੜਵਾ, ਤੁਹਾਨੂੰ ਨੇੜ ਤੋਂ ਵੀ ਚੈੱਕ ਕਰਾ ਦੇਣਾ। ਇਸ ਤੋਂ ਬਾਅਦ ਆਪਾਂ ਧਾਰਾਂ ਵੀ ਮਾਰ ਕੇ ਦਿਖਾਵਾਂਗੇ। ਸੋਹਣਾ ਹਵਾਨਾ ਤਿਆਰ ਕੀਤਾਗਾ। ਪਹਿਲੇ ਸੂਏ ਨੇ 16-17 ਕਿਲੋ ਦੁੱਧ ਪਾਇਆ ਹੋਇਆਗਾ। ਆ ਦੇਖ ਸਕਦੇ ਤੁਸੀਂ, ਤੋਰਾ ਵਗੈਰਾ ਦੇਖ ਸਕਦੇ ਹੋ। ਰਾਣੀ ਗਾਂ ਆਪਾਂ ਇਹਨੂੰ ਤਾਈਓ ਕਿਹਾਗਾ ਕਿਉਂਕਿ ਇੰਨੀ ਠੰਡੀ ਸਾਹੀਵਾਲ ਬਹੁਤ ਘੱਟ ਦੇਖਣ ਨੂੰ ਮਿਲਦੀ ਆ। ਪਹਿਲੀ ਜਾਂ ਦੂਜੀ ਵੀਡੀਓ ਹੋਊ ਆਪਣੇ ਚੈਨਲ ਤੇ ਇਹ। ਤੋਰ ਦੇ ਪੁੱਤ, ਲੰਬੀ ਤੋਰ ਦੇ ਤੈਨੂੰ ਛੱਡ ਬੰਨੇ ਨੂੰ। ਵਿੱਚ ਹੁੰਦੀਆਂ ਬੱਚੇ ਨੂੰ ਖਿੱਚੀ ਫਿਰਦੀਆਂ ਹੁੰਦੀਆਂ ਨੇ, ਉਹ ਚੀਜ਼ ਹੈ ਨਹੀਂ ਇਹਦੀ, ਕੋਈ ਉਹ ਚੀਜ਼ ਨਹੀਂ ਕਰਦੀ ਹੈਗੀ ਬਿਲਕੁਲ ਵੀ। ਦੇਖ ਸਕਦੇ ਹੋ ਤੁਸੀਂ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਚੰਗਾ ਦੁੱਧ ਪਾਊਗੀ ਕਿਸੇ ਮੇਰੇ ਵੀਰ ਦੀ ਚੰਗੀ ਸਾਂਭ ਹੋਈ। ਘੋੜੀ ਵਰਗੀ ਚਾਲ ਆ, ਨਵਾਂ ਹਾਣ ਆ, ਰਾਣੀ ਗਾਂ ਆ ਗਈ ਇਹ। ਲੈ ਚੱਲ ਪੁੱਤ, ਬੱਚੇ ਕੋਲੇ ਲੈ ਚੱਲ ਅੰਦਰ, ਬੱਚੇ ਕੋਲੇ ਲੈ ਚੱਲ। ਸੋ ਆਪਾਂ ਧਾਰਾਂ ਵੀ ਮਾਰ ਕੇ ਦਿਖਾਉਣੇ ਆ। ਸੋ ਦੇਖ ਸਕਦੇ ਹੋ ਤੁਸੀਂ, ਆਪਾਂ ਬੱਚਾ ਲਾ ਕੇ ਪਸਮਾ ਕਰਾ ਲਿਆ। ਬੱਚਾ ਲਾ ਕੇ ਆਪਾਂ ਹੁਣ ਧਾਰਾਂ ਮਾਰਾਂਗੇ। ਕੋਈ ਆਪਾਂ ਨਿਆਣਾ ਪਾਲੋ ਨਾ ਪਾਲੋ, ਠੰਡੀ ਸੀਲ ਹੈ ਇਹ। ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਬਸ ਪੁੱਤ ਮਾਰ ਦੀ ਧਾਰਾਂ। ਮੇਲ ਕਾਫ ਆ ਮਗਰ ਜੀ। ਧਾਰਾਂ ਮਾਰ ਦੇ, ਹਾਂ ਨੀਚੇ ਮਾਰ। ਸੋ ਦੇਖ ਸਕਦੇ ਹੋ ਆਪਾਂ ਧਾਰਾਂ ਮਾਰ ਕੇ ਦਿਖਾਉਣੇ ਤੁਹਾਨੂੰ। ਪੂਰੀ ਪੋਲੀ ਤੇ ਮੋਟੀ ਚਵਾਈ ਆ। ਮੂਹਰਲੇ ਥਣਾਂ ਦੀਆਂ ਧਾਰਾਂ ਮਗਰਲੇ ਥਣਾਂ ਮਾਰ।
ਆ ਮਗਰਲੇ ਥਣਾਂ ਦੀਆਂ ਧਾਰਾਂ ਚੈੱਕ ਕਰ ਸਕਦੇ ਹੋ। ਪੋਲੀ ਤੇ ਮੋਟੀ ਚਵਾਈ ਆ ਪੂਰੀ। ਓਕੇ ਓਕੇ, ਮੂਹਰਲੇ ਥਣਾਂ ਦੀਆਂ ਹੋਰ ਮਾਰ। ਚਵਾਈ ਬਹੁਤ, ਚੋਣ ਬਹੁਤ ਸੋਹਣਾ ਲੱਗਿਆ, ਪੋਲਾ ਤੇ ਮੋਟਾ। ਬਸ ਓਕੇ ਆ ਪੁੱਤ, ਓਕੇ ਓਕੇ। ਆ ਦੇਖ ਸਕਦੇ ਹੋ, ਨਿਆਣਾ ਪਾਲੋ ਨਾ ਪਾਲੋ ਇੱਕੋ ਹੀ ਗੱਲ ਹੈ ਜੀ। ਪਹਿਲਾਂ ਆਪਾਂ ਪਾਇਆ ਨਹੀਂ ਸੀ, ਤੁਹਾਨੂੰ ਪਾ ਕੇ ਵੀ ਦਿਖਾਤਾ। ਨਿਆਣਾ ਪਾਉਂਦੀ ਵੀ ਆ। ਉੱਠ ਖੜ ਬਸ, ਨਿਆਣਾ ਖੋਲ ਦੇ। ਸੋ ਤੁਸੀਂ ਦੇਖ ਸਕਦੇ ਹੋ, ਆਪਾਂ ਧਾਰਾਂ ਵੀ ਮਾਰ ਕੇ ਦਿਖਾਤੀਆਂ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਹਾਂ। ਅੱਜ ਆਪਾਂ 23 ਅਗਸਤ ਨੂੰ ਵੀਡੀਓ ਕਵਰ ਕੀਤੀ ਆ। ਤਾਜੀ ਸੂਈ ਸਾਹੀਵਾਲ, ਪਿਓਰ ਸਾਹੀਵਾਲ, ਸਾਰੇ ਕਰੈਕਟਰ ਪੂਰੇ ਕਰਦੀ ਆ ਵੱਛੀ ਆ ਇਹ। ਕੋਈ ਮੇਰੇ ਵੀਰ ਨੂੰ ਜ਼ਿਆਦਾ ਡਿਟੇਲ ਚਾਹੀਦੀ ਹੋਈ, ਉਹ WhatsApp ਤੇ ਵੀ ਵੀਡੀਓ ਮੰਗਾ ਸਕਦਾ ਆਪਣੀ ਇਹਦੀ। WhatsApp ਤੇ ਮੈਸੇਜ ਕਰਕੇ ਇਹਦਾ ਪ੍ਰਾਈਸ ਵਗੈਰਾ ਤੇ ਵੀਡੀਓ ਵਗੈਰਾ ਜਾਣ ਸਕਦਾ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।